ਮਾਤਰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਅਫਸੋਸ ਦੀ ਗੱਲ ਹੈ, ਅਸੀਂ 2 ਦਿਨ ਪਹਿਲਾਂ ਇੱਕ ਅਲਟੀਮੇਟਮ ਦਿੱਤਾ ਸੀ ਕਿ ਚੰਡੀਗੜ੍ਹ ਆ ਕੇ ਭਗਵੰਤ ਮਾਨ ਜੀ ਦੇ ਨਿਵਾਸ ਸਥਾਨ ਤੇ ਅਸੀਂ ਭੁੱਖ ਹੜਤਾਲ ਰੱਖਾਂਗੇ। ਪਰ ਬੜੇ ਅਫਸੋਸ ਦੀ ਗੱਲ ਹੈ, 13 ਤਾਰੀਖ ਨੂੰ ਅਸੀਂ ਅਲਟੀਮੇਟਮ 10 ਤਰੀਕ ਨੂੰ ਦਿੱਤਾ ਸੀ, 13 ਤਰੀਕ ਨੂੰ ਇੱਥੇ ਪਹੁੰਚ ਗਏ ਹਾਂ। 2 ਘੰਟੇ ਨਹੀਂ ਬੈਠੇ ਅਸੀਂ ਚੌਂਕ ਦੇ ਵਿੱਚ, ਯੂਟੀ ਪੁਲਿਸ ਨੇ ਸਾਨੂੰ ਹਿਰਾਸਤ 'ਚ ਲੈ ਲਿਆ। ਬੜੇ ਅਫਸੋਸ ਦੀ ਗੱਲ ਹੈ, ਇੰਨਾ ਤਾਂ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਸੀ ਇਹਨਾਂ ਨਾਲ ਜਿੰਨਾ ਕਿ ਸੌਤੇਲਾ ਵਿਵਹਾਰ ਸਾਡੇ ਨਾਲ ਕੀਤਾ ਇਹਨਾਂ ਨੇ। ਅੰਗਰੇਜ਼ਾਂ ਦਾ ਜ਼ੁਲਮ ਵੀ ਨਹੀਂ ਸੀ ਇੰਨਾ ਜਿੰਨਾ ਕਿ ਇਹਨਾਂ ਨੇ ਕੀਤਾ। ਪੁਲਿਸ ਇੰਸਪੈਕਟਰ ਨੇ ਸਾਨੂੰ ਧੱਕੇ ਮਾਰੇ ਔਰ ਬਾਹਾਂ ਖਿੱਚ ਕੇ ਉਹਨੇ ਕਿਹਾ, "ਚਲੋ ਥਾਣੇ, ਚਲੋ ਥਾਣੇ, ਚਲੋ ਥਾਣੇ।" ਬੜੇ ਅਫਸੋਸ ਦੀ ਗੱਲ ਹੈ ਭਗਵੰਤ ਮਾਨ ਜੀ, ਮੈਂ ਦੱਸਣਾ ਤੁਹਾਨੂੰ ਚਾਹੁੰਦਾ, ਇਹ ਸਰਕਾਰਾਂ ਆਂਦੀਆਂ ਜਾਂਦੀਆਂ ਰਹਿੰਦੀਆਂ, ਕਈ ਸਰਕਾਰਾਂ ਆਈਆਂ, ਕਈ ਚਲੇ ਗਈਆਂ। 77 ਸਾਲ ਹੋ ਗਏ ਦੇਸ਼ ਦੀ ਆਜ਼ਾਦੀ ਨੂੰ, ਇਹਨਾਂ ਨੂੰ ਕੀ ਮਾਨ ਸਨਮਾਨ ਮਿਲਿਆ? ਇਹਨਾਂ ਨੇ ਕੀ ਮੰਗਿਆ ਸੀ? ਕੀ ਮੰਗਦੇ ਇਹਨਾਂ ਲਈ? ਲੁਧਿਆਣੇ ਸ਼ਹਿਰ ਦਾ ਨਾਮ ਇਹ ਸੁਖਦੇਵ ਥਾਪਰ ਦੇ ਨਾਂ ਰੱਖਿਆ ਜਾਵੇ। ਇੱਕ ਛੋਟਾ ਰਸਤਾ 95 ਗਜ ਦੀ ਜਗ੍ਹਾ ਐਕਵਾਇਰ ਕਰਨੀ ਹੈ, ਜਿਹਦੇ ਵਿੱਚ ਤਿੰਨ ਬੰਦੇ ਕਹਿ ਚੁੱਕੇ ਹੈ ਕਿ ਜੋ ਸਾਨੂੰ ਸਰਕਾਰ ਦੇਗੀ, ਮੁਆਵਜ਼ਾ ਲੈਣ ਨੂੰ ਤਿਆਰ ਹੈ। ਇੱਕ ਬੰਦੇ ਦੇ 44 ਗਜ ਵਾਲੇ ਨੇ ਹਾਈ ਕੋਰਟ 'ਚ ਰਿਟ ਕਰਤੀ, ਸਟੇ ਹੋ ਗਿਆ ਸੀ। ਇੱਕ ਸਾਲ ਬਾਅਦ ਅਸੀਂ ਕੇਸ ਲੜੇ, ਉਹ ਸਟੇ ਡਿਸਮਿਸ ਹੋ ਗਿਆ। ਪਰ ਹੁਣ ਉਹਨਾਂ ਲਈ ਸਰਕਾਰ, ਪੰਜਾਬ ਸਰਕਾਰ ਲਈ ਕੀ ਹੈ? ਕੁਝ ਵੀ ਨਹੀਂ। ਜੇ ਤੁਸੀਂ ਸ਼ਹੀਦਾਂ ਲਈ ਇੰਨਾ ਕੰਮ ਨਹੀਂ, 1 ਕਰੋੜ ਦਾ ਵੀ ਘੱਟ ਖਰਚਾ ਹੈ ਜਿਹੜਾ ਕਿ ਉੱਥੇ ਲੱਗਣਾ ਹੈ, ਜਿਹਦੇ ਵਿੱਚ ਜਗ੍ਹਾ ਮਿਲ ਜਾਂਦੀ ਹੈ। PhD ਕਰਨ ਵਾਲੇ, ਮੈਨੂੰ ਅਫਸੋਸ ਹੁੰਦਾ ਹੈ ਜਦੋਂ PhD ਬੱਚੇ ਨੌਜਵਾਨ ਫੋਰਨ ਤੋਂ ਆਉਂਦੇ ਹੈ, ਮਹਾਰਾਸ਼ਟਰ ਤੋਂ ਆਉਂਦੇ ਹੈ, MP ਤੋਂ ਆਉਂਦੇ ਹੈ, ਦਿੱਲੀ ਤੋਂ ਆਉਂਦੇ ਹੈ, ਫਿਰ ਜਦੋਂ ਫੋਨ ਕਰਕੇ ਸਾਨੂੰ ਦੱਸਦੇ ਆ ਸਟੇਸ਼ਨ ਤੇ ਹੈ, ਜਿਗ ਜਾਗ ਹੋ ਕੇ ਸਾਨੂੰ ਆਉਣਾ ਪੈਂਦਾ, ਪਲੀਜ਼ ਸਾਨੂੰ ਕੋਈ ਬੰਦਾ ਭੇਜ ਕੇ ਸਾਨੂੰ ਬੁਲਾ ਲਿਓ। ਫਿਰ ਅਸੀਂ ਉਹ ਬੰਦਾ ਭੇਜ ਕੇ ਬੁਲਾਉਂਦੇ ਆ, ਉਹ ਵੀ ਦੁੱਖ ਜ਼ਾਹਰ ਕਰਦੇ ਆ ਕਾਲਜ ਸਟੂਡੈਂਟ ਕਿ ਇੱਦਾਂ ਦੀ ਹਾਲਤ ਹੈ। ਜੇ ਸ਼ਹੀਦਾਂ ਦਾ ਸਨਮਾਨ ਨਹੀਂ ਕਰ ਸਕਦੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਤਿੰਨ ਜਿਸਮ ਇੱਕ ਜਾਨ ਸੀ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਨੂੰ ਅਲੱਗ ਕਰਨ ਦੀ ਕੋਸ਼ਿਸ਼ ਨਾ ਕਰੋ, ਇਹ ਵੋਟ ਬੈਂਕ ਦੀ ਰਾਜਨੀਤੀ ਹੈ। 2.5 ਸਾਲ ਪਹਿਲੋਂ ਮੈਂ ਮੈਮੋਰੰਡਮ ਦਿੱਤਾ ਸੀ ਖਟਕੜ ਕਲਾਂ ਜਾ ਕੇ, ਅੱਜ 2.5 ਸਾਲ ਹੋ ਗਏ, 2.5 ਦਿਨਾਂ ਦਾ ਕੰਮ 2.5 ਸਾਲ ਚ ਪੂਰਾ ਨਹੀਂ ਹੋਇਆ। ਮੈਂ ਤਾਂ ਉੱਥੋਂ ਕੀ ਉਹ ਕਰਾਂ? ਭਗਵੰਤ ਮਾਨ ਜੀ, ਸਿੱਖੋ ਕੁਛ। ਇਹ ਦੇਸ਼ ਆਜ਼ਾਦ ਆਣੇ ਰਹਿਣੇ ਆ, CM ਆਣੇ ਰਹਿਣੇ ਆ, ਕਈ ਆਏ, ਕਈ ਚਲੇ ਗਏ ਪਿੱਛੇ, ਕਿਸੇ ਨੇ ਕੋਈ ਇਹਦਾ ਧਿਆਨ ਨਹੀਂ ਕੀਤਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਗਵੰਤ ਮਾਨ ਜੀ, ਸ਼ਹੀਦਾਂ ਦੇ ਪ੍ਰਤੀ ਸਹੁੰ ਚੱਕੀ ਸੀ, ਉਹਨੂੰ ਸਹੁੰ ਨੂੰ ਕਾਇਮ ਰੱਖੋ, ਕਾਇਮ ਰੱਖੋ। ਜੇ ਤੁਸੀਂ ਨਹੀਂ ਕਰ ਸਕਦੇ, ਰਿਜ਼ਾਈਨ ਦੇ ਦਿਓ। ਜੇ ਨਹੀਂ ਹੋਰ ਕਰ ਸਕਦੇ, ਉੱਥੇ ਪੈਸਾ ਲਾ ਕੇ ਲੁਧਿਆਣੇ ਦੇ ਕੀ, ਪੰਜਾਬ ਦੇ ਵਪਾਰੀ ਖੜੇ ਹੋ ਕੇ ਉਹ ਰਸਤਾ ਨਿਕਲਾ ਦੇਣਗੇ ਔਰ ਤੁਹਾਨੂੰ ਦਿਖਾ ਦੂੰਗਾ, 3 ਮਹੀਨੇ ਦੇ ਵਿੱਚ ਉਹ ਰਸਤਾ ਨਿਕਲ ਜਾਊਗਾ। ਜੇ ਸਰਕਾਰ ਪੰਜਾਬ ਨਾ ਕਰ ਦੇਵੇ, ਫਿਰ ਉਸ ਦੇ ਅਸੀਂ ਵਿਚਾਰ ਕਰਾਂਗੇ। ਵਪਾਰੀ ਲੋਕ ਸਾਡੇ ਨਾਲ ਖੜਨਗੇ ਔਰ ਰਸਤਾ ਕੱਢਣ ਦੀ ਕੋਸ਼ਿਸ਼ ਕਰਨਗੇ, ਚਾਹੇ ਉਹ ਲੱਖ ਲੱਗੇ, ਕਰੋੜ ਲੱਗੇ, ਉਹ ਲਾਉਣ ਨੂੰ ਤਿਆਰ ਹੈ। ਫਿਰ ਤੁਹਾਡੇ ਤੇ ਕੀ ਰਹਿ ਜੂਗੀ? ਜੇ ਤੁਸੀਂ ਕਰੋੜਾਂ ਰੁਪਏ ਦੇ ਵਿੱਚ ਫਲਾਨੀ ਜਗ੍ਹਾ ਲਾਤਾ, ਸੜਕਾਂ ਤੇ ਲਾਤੇ, ਫਲਾਣਾ ਲਾਤਾ, ਫਲਾਣਾ ਨੂੰ ਦੇਤਾ, ਪਰ ਸ਼ਹੀਦਾਂ ਦਾ ਮਾਨ ਸਨਮਾਨ ਕਰੋ, ਉਹਦੇ ਵਿੱਚ ਹੀ ਤੁਹਾਡੀ ਬੜਾਈ ਹੈ। ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਬੰਦਾ ਉੱਥੇ ਸਹੁੰ ਚੱਕ ਗਿਆ, ਸੁਖਦੇਵ ਥਾਪਰ ਦੇ ਆ ਕੇ ਨਿਮਿਤ ਉੱਥੇ ਮੱਥਾ ਟੇਕਦਾ, ਉਹਦੀ ਪੂਰੀਆਂ ਹੁੰਦੀਆਂ, ਜਿੰਨੀਆਂ ਵੀ ਜ਼ਰੂਰਤਾਂ ਪੂਰੀਆਂ ਹੁੰਦੀਆਂ। ਤੁਹਾਡਾ ਹੀ ਲੀਡਰ ਐਮਐਲਏ Ashok Thapar ਪੱਪੀ ਪਹਿਲੀ ਵਾਰੀ ਆਇਆ, ਉੱਥੇ ਨੇ ਮੱਥਾ ਟੇਕਿਆ। ਮੈਂ ਕਿਹਾ ਮੰਗ ਲੈ ਜੋ ਮੰਗਣਾ, ਉਹ ਮੰਗਿਆ, ਉਹ ਜਿੱਤ ਗਿਆ। ਹੋਰ ਉੱਥੇ ਕਾਂਗਰਸ ਦਾ, ਬੀਜੇਪੀ ਦਾ ਨਹੀਂ ਆਇਆ, ਉਹ ਜਿੱਤ ਗਿਆ। ਇਸ ਵਾਰ ਬਿੱਟੂ ਵੀ ਆਇਆ, ਕਾਂਗਰਸ ਰਾਜਾ ਵੜਿੰਗ ਵੀ ਆਇਆ। ਬਿੱਟੂ ਨੇ ਸਹੁੰ ਨਹੀਂ ਚੱਕੀ, ਰਾਜਾ ਵੜਿੰਗ ਨੇ ਸਹੁੰ ਚੱਕੀ। ਮੈਨੂੰ ਬੀਜੇਪੀ, ਕਾਂਗਰਸ ਨਾਲ, ਅਕਾਲੀ ਨਾਲ ਕੋਈ ਲੈਣ ਦੇਣ ਨਹੀਂ। ਮੈਂ ਤਾਂ ਉੱਥੇ ਦੀ ਗੱਲ ਕਰਦਾ। ਕਈ ਬੰਦੇ ਆਂਦੇ, ਮੈਂ ਸ਼ਰਾਬ ਛੱਡਣੀ ਚਾਹੁੰਦਾ, ਸਹੁੰ ਚੱਕਦੇ ਆ। ਕਈ ਬੰਦੇ ਕਹਿੰਦੇ ਸਿਗਰਟ ਛੱਡਣਾ ਚਾਹੁੰਦੇ, ਸਹੁੰ ਚੱਕਦੇ ਆ। ਪਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਨਾਂ ਦੀਆਂ ਰੂਹਾਂ ਭਟਕਦੀਆਂ। ਭਗਵੰਤ ਮਾਨ ਜੀ, ਇਹ ਨਾ ਹੋਵੇ ਕਿ ਮੈਂ ਅੰਨਾ ਹਜ਼ਾਰੇ ਨਾਲ ਰਾਮਲੀਲਾ ਮੈਦਾਨ 'ਚ ਵੀ ਭੁੱਖ ਹੜਤਾਲ ਰੱਖੀ ਹੈ, ਜਦੋਂ ਤੁਸੀਂ ਵੀ ਉੱਥੇ ਸੀਗੇ, ਕੇਜਰੀਵਾਲ ਵੀ ਉੱਥੇ ਸੀ, ਤੀਜੀ ਮੰਜ਼ਿਲ ਤੇ ਅੰਨਾ ਹਜ਼ਾਰੇ ਨਾਲ ਭੁੱਖ ਹੜਤਾਲ ਰੱਖੀ ਹੈ। ਕਿਸਾਨਾਂ ਦੇ ਹੱਕ ਦੇ ਵਿੱਚ ਕਿਸਾਨਾਂ ਦਾ ਜਲਦੀ ਤੋਂ ਜਲਦੀ ਹੱਲ ਕਰੋ, ਤਾਂ ਕਿ ਉਹ ਆਪਣੇ ਰੋਟੀ ਪੇਟ ਪਾਲਦੇ ਆ ਲੋਕਾਂ ਦਾ, ਜਨਤਾ ਦਾ ਅਨਾਜ ਉਗਾ ਕੇ, ਉਹਨਾਂ ਨਾਲ ਐ ਨਾ ਕਰੋ। ਮੈਂ ਇੱਕ ਗੁਜ਼ਾਰਿਸ਼ ਕਰ ਰਿਹਾ, ਬੇਨਤੀ ਕਰ ਰਿਹਾ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ। ਵਿਨੀਤ ਜੋਸ਼ੀ ਜੀ ਬੈਠੇ ਆ, ਇਹ ਆਪੇ ਪ੍ਰਧਾਨ ਮੰਤਰੀ ਜੀ ਨਾਲ, ਰਕਸ਼ਾ ਮੰਤਰੀ ਨਾਲ ਗੱਲ ਕਰਕੇ ਨਿਪਟਾਰਾ ਕਰਨਗੇ। ਪਰ ਮੈਂ ਚਾਹੁੰਦਾ, ਦੋ ਨਾ ਡਿਮਾਂਡਾਂ ਕੀਤੀਆਂ ਮੈਂ। ਇੱਕ ਲੁਧਿਆਣੇ ਦਾ ਨਾਂ, ਸਟੇਸ਼ਨ ਦਾ ਨਾਂ ਸੁਖਦੇਵ ਥਾਪਰ ਦੇ ਨਾਂ, ਇੱਕ ਉਹਨਾਂ ਨੂੰ ਆਉਣ ਵਾਲਾ ਰਸਤਾ ਜਿਹੜਾ 100 ਗਜ 90 ਗਜ ਪੈਂਦੀ ਉਹ ਹੈ। ਹੋਰ ਮੇਰੀ ਕੋਈ ਡਿਮਾਂਡ ਨਹੀਂ। ਨਾ ਸਾਡਾ ਕੋਈ ਲੁਧਿਆਣਾ ਦਾ ਬੰਦਾ ਜਿੰਨੇ ਸਾਡੇ ਟਰਸਟ ਦੇ ਮੈਂਬਰ ਹੈ ਨੌਕਰੀ ਮੰਗਦਾ, ਨਾ ਕੋਈ ਚੀਜ਼ ਮੰਗਦਾ, ਸਿਰਫ ਉਹ ਰਸਤਾ ਮੰਗਦੇ ਆ ਕਿ ਆਉਣ ਜਾਣ ਵਾਲਿਆਂ ਨੂੰ ਰਸਤਾ ਮਿਲ ਜਾਏ ਤਾਂ ਕਿ ਉਹਦੇ ਨਾਲ ਮਸਤਨ ਹੋਣ। ਜੈ ਹਿੰਦ।
ਦਫ਼ਤਰਾਂ ਦੀ ਫੋਟੋ ਵੀ ਦਿੰਦਾ, ਉਹ ਵੀ ਫਰਕ ਕੀਤਾ ਨੇ।
ਹਾਂ, ਇੱਕ ਜਦੋਂ 2.5 ਸਾਲ ਪਹਿਲੋਂ ਮੈਨੂੰ ਇਹ ਉੱਥੇ ਬੁਲਾਇਆ ਸੀ, ਮੈਂ ਸਾਰੀ ਮੀਡੀਆ ਅੱਗੇ, ਦਿੱਲੀ ਤੱਕ ਮੀਡੀਆ 'ਚ ਗਿਆ, ਮੈਂ ਰਿਕੁਐਸਟ ਕੀਤੀ, ਤਿੰਨ ਜਿਸਮ ਇੱਕ ਜਾਨ ਹੈ, ਤਿੰਨਾਂ ਨੂੰ ਅਲੱਗ ਨਾ ਕਰੋ। ਡਾਕਟਰ ਅੰਬੇਡਕਰ ਸਾਹਿਬ ਦੀ ਤਾਂ ਲੱਗਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਕਾਨੂੰਨ ਦੇ ਦਾਤਾ ਉਹ, ਕਾਨੂੰਨ ਬਣਾਇਆ ਉਹਨਾਂ ਨੇ। ਪਰ ਭਗਤ ਸਿੰਘ ਦੇ ਨਾਲ ਜੇਕਰ ਰਾਜਗੁਰੂ ਸੁਖਦੇਵ ਦੀ ਲਾ ਦਿੰਦੇ, ਕੀ ਫਰਕ ਪੈਣਾ ਸੀ? ਕੋਈ ਫਰਕ ਨਹੀਂ ਪੈਣਾ ਸੀ। ਅਸੀਂ ਡਿਮਾਂਡ ਕਰਦੇ ਰਹੇ ਹਾਂ, ਪਰ ਕਿਸੇ ਨੇ ਸਾਡੀ ਨਹੀਂ ਸੁਣੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਲੁਧਿਆਣਾ ਸ਼ਹਿਰ, ਪੰਜਾਬ ਵਾਸੀਆਂ ਵੱਲੋਂ, ਹਿੰਦੁਸਤਾਨ ਵਾਸੀਆਂ ਵੱਲੋਂ, ਇਹਦੇ ਨਾਲ ਸੌਤੇਲਾ ਵਿਵਹਾਰ ਨਾ ਕਰੋ। ਜੈ ਹਿੰਦ, ਜੈ ਭਾਰਤ।
ਦੀ ਗੱਲ ਹੈ ਕਿ ਅੱਜ ਸ਼ਹੀਦਾਂ ਦੇ ਪਰਿਵਾਰਾਂ ਨੂੰ ਸ਼ਹੀਦਾਂ ਦੇ ਬਣਦੇ ਸਨਮਾਨ ਵਾਸਤੇ ਪੰਜਾਬ ਦੇ ਅੰਦਰ ਸੰਘਰਸ਼ ਕਰਨਾ ਪੈ ਰਿਹਾ। ਅੱਜ ਸਾਡੇ ਵਿੱਚ Ashok Thapar ਜੀ ਨੇ, ਜਿਹੜੇ ਸ਼ਹੀਦ ਸੁਖਦੇਵ ਜੀ ਦੇ ਨੈਫਿਊ ਨੇ, ਭਤੀਜੇ ਨੇ। ਉਹ ਅੱਜ ਆਪਣੀ ਪੂਰੀ ਟੀਮ ਦੇ ਨਾਲ ਲੁਧਿਆਣੇ ਤੋਂ ਚੰਡੀਗੜ੍ਹ ਆਏ ਨੇ, ਮੁੱਖ ਮੰਤਰੀ ਮਾਨ ਸਾਹਿਬ ਕੋਲ ਆਏ ਨੇ। ਉਹ ਮਾਨ ਸਾਹਿਬ ਨੂੰ ਉਹਨਾਂ ਦਾ ਵਾਅਦਾ ਯਾਦ ਕਰਾਉਣ ਆਏ ਆ ਕਿ ਤੁਸੀਂ ਕਿਹਾ ਸੀਗਾ ਕਿ ਥਾਪਰ ਜੀ ਦਾ ਜਿਹੜਾ ਮੈਮੋਰੀਅਲ ਹੈ ਲੁਧਿਆਣੇ ਦੇ ਅੰਦਰ, ਉਹਨੂੰ ਵੱਡਾ ਕਰਾਂਗੇ, ਭਵਯ ਕਰਾਂਗੇ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਜਿਹੜੀਆਂ ਹੋਰ ਚੰਗੇ ਤਰੀਕੇ ਨਾਲ ਉਹਨਾਂ ਤੋਂ ਇਨਸਪੀਰੇਸ਼ਨ ਲੈਣ, ਉਹਨਾਂ ਤੋਂ ਸੇਧ ਲੈਣ।
ਪਰ ਦੁੱਖ ਦੀ ਗੱਲ ਹੈ, ਜਿਵੇਂ ਮਾਨ ਸਾਹਿਬ ਆਪਣੇ ਬਾਕੀ ਵਾਅਦਿਆਂ ਤੋਂ ਮੁੱਕਰੇ ਹੈ, ਇਸ ਵਾਅਦੇ ਤੋਂ ਵੀ ਮੁੱਕਰਦੇ ਹੋਏ ਅੱਜ ਉਹਨਾਂ ਨੇ ਮਿਲਣ ਤੋਂ ਮਨਾ ਕਰਤਾ। ਸਾਨੂੰ ਨਹੀਂ ਪਤਾ ਅੰਦਰ ਸੀਗੇ ਨਹੀਂ ਸੀਗੇ, ਪਰ ਇੱਕ ਗੋਲ ਚੱਕਰ ਦੇ ਉੱਪਰ ਚੰਡੀਗੜ੍ਹ ਪੁਲਿਸ ਨੂੰ ਪੰਜਾਬ ਸਰਕਾਰ ਵੱਲੋਂ ਆਦੇਸ਼ ਹੋਇਆ ਕਿ ਵੀ ਇਸ ਤੋਂ ਅੱਗੇ ਡੈਲੀਗੇਸ਼ਨ ਨਹੀਂ ਆਉਣ ਦੇਣਾ। ਚੰਡੀਗੜ੍ਹ ਪੁਲਿਸ ਨੇ ਰੋਕ ਲਿਆ, ਫੜ ਕੇ ਸਾਨੂੰ ਇੱਥੇ ਸਾਰਿਆਂ ਨੂੰ ਡੈਲੀਗੇਸ਼ਨ ਲੈ ਕੇ ਲੌਕਅਪ ਚ ਲਿਆਏ। ਇਹ ਲੌਕਅਪ ਕਹਿ ਲਓ ਜਾਂ ਥਾਣੇ ਦੇ ਅੰਦਰ ਦਰਵਾਜ਼ੇ ਦੇ ਅੰਦਰ ਬੰਦ ਕਰਕੇ ਬਿਠਾਇਆ ਹੋਇਆ ਹੈ। ਇਹ ਅਰੈਸਟਡ ਨੇ। ਇਹ ਕੌਣ ਅਰੈਸਟਡ ਨੇ? ਇਹ ਉਹ ਲੋਕ ਅਰੈਸਟਡ ਨੇ ਜਿਹੜੇ ਭਾਰਤ ਮਾਤਾ ਕੀ ਜੈ ਕਹਿੰਦੇ ਨੇ। ਇਹ ਉਹ ਲੋਕ ਅਰੈਸਟਡ ਨੇ ਕਿ ਸ਼ਹੀਦਾਂ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ ਬੋਲਣ ਵਾਲੇ ਅਰੈਸਟਡ ਨੇ। ਇਹ ਉਹ ਲੋਕ ਅਰੈਸਟਡ ਨੇ ਜਿਹੜੇ ਕਹਿੰਦੇ ਨੇ ਕਿ ਸੁਖਦੇਵ ਨੇ ਦੇਸ਼ ਵਾਸਤੇ ਕੁਰਬਾਨੀ ਦਿੱਤੀ। ਭਗਤ ਸਿੰਘ, ਰਾਜਗੁਰੂ, ਸੁਖਦੇਵ ਤਿੰਨਾਂ ਦਾ ਨਾਮ ਬੁਲੰਦ ਕਰਨ ਵਾਲੇ ਲੋਕ ਅਰੈਸਟ ਹੋਏ ਨੇ। ਦੁਖਦਾਈ ਹੈ, ਖਾਸ ਕਰਕੇ ਜਦ 15 ਅਗਸਤ 2 ਦਿਨ ਦੂਰ ਹੈ, ਤਦ ਇਹੋ ਜਿਹਾ ਕਾਰ ਹੋ ਜੇ, ਬਹੁਤ ਦੁਖਦਾਈ ਹੈ। ਔਰ ਉਸੇ ਦਾ ਦੁਖਦਾਈ ਹੈ ਉਹ ਪਾਰਟੀ ਜਿਹੜਾ ਭਗਤ ਸਿੰਘ ਦੀ ਫੋਟੋ ਲਗਾ ਕੇ, ਜਿਹੜੇ ਭਗਤ ਸਿੰਘ ਦੇ ਮੈਮੋਰੀਅਲ ਤੇ ਜਾ ਕੇ ਸਹੁੰ ਚੱਕਦੀ ਹੋਏ, ਜਿਹੜਾ ਭਗਤ ਸਿੰਘ ਦੇ ਆਦਰਸ਼ਾਂ ਨੂੰ ਅੱਗੇ ਲਿਜਾਣ ਦੀ ਗੱਲ ਕਰਦੀ ਹੋਏ, ਉਹ ਪਾਰਟੀ ਜਿਹੜੀ ਹੈ ਦੇਸ਼ ਦੇ ਸਾਡੇ ਜਿਹੜੇ ਆਜ਼ਾਦੀ ਘੁਲਾਟੇ ਨੇ ਉਹਨਾਂ ਨਾਲ ਇਹੋ ਜਿਹਾ ਗਲਤ ਵਿਵਹਾਰ ਕਰਦੀ ਹੈ। ਔਰ ਅਸ਼ੋਕ ਜੀ ਨੇ ਬਿਲਕੁਲ ਸਹੀ ਗੱਲ ਕਹੀ, ਸਾਡੇ ਬਾਕੀ ਸਾਥੀਆਂ ਨੇ ਵੀ ਚੰਗੀ ਗੱਲ ਕਹੀ, ਬਹੁਤ ਪਤੇ ਦੀ ਗੱਲ ਹੈ। ਮੇਰੇ ਮਨ 'ਚ ਕਈ ਸਾਲਾਂ ਤੋਂ ਬੋਲਦਾ ਨਹੀਂ ਸੀਗਾ ਕਿ ਇਹ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਅੰਦਰ ਵਿਤਕਰਾ ਕਿਉਂ? ਜਦ ਵੀ ਕੋਈ ਗੱਲ ਕਰਦਾ ਹੈ, ਭਗਤ ਸਿੰਘ, ਰਾਜਗੁਰੂ, ਸੁਖਦੇਵ ਬੋਲਦਾ ਹੈ। ਕੋਈ ਇਕੱਲਾ ਸੁਖਦੇਵ ਨਹੀਂ ਬੋਲਦਾ, ਕੋਈ ਇਕੱਲਾ ਰਾਜਗੁਰੂ ਨਹੀਂ ਬੋਲਦਾ, ਕੋਈ ਇਕੱਲਾ ਭਗਤ ਸਿੰਘ ਨਹੀਂ ਬੋਲਦਾ। ਤੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਵਿੱਚ ਵੰਡੀ ਕਿਉਂ? ਭਗਤ ਸਿੰਘ ਤੋਂ ਰਾਜਗੁਰੂ, ਸੁਖਦੇਵ ਨੂੰ ਅਲੱਗ ਕਿਉਂ? ਇਹ ਜਿਹੜਾ ਕਿਤੇ ਨਾ ਕਿਤੇ ਸਾਡੀ ਪੰਜਾਬ ਸਰਕਾਰ, ਖਾਸ ਕਰਕੇ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੀ ਜਿਹੜੀ ਇੱਕ ਡਿਵਿਸਿਵ ਸੋਚ ਹੈ, ਇਹਨੂੰ ਦਰਸਾਉਂਦੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮਾਨ ਸਾਹਿਬ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਉਸ ਪੰਜਾਬ ਦੇ ਮੁੱਖ ਮੰਤਰੀ ਹੋ ਜਿਨੇ ਆਜ਼ਾਦੀ ਦੇ ਅੰਦਰ ਸਭ ਤੋਂ ਵੱਧ ਜਿਹੜੀ ਹੈ ਆਪਣੀ ਕੰਟਰੀਬਿਊਸ਼ਨ ਪਾਈ। ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਸੁਖਦੇਵ ਦਾ ਮੈਮੋਰੀਅਲ, ਸ਼ਹੀਦ ਸੁਖਦੇਵ ਦਾ ਮੈਮੋਰੀਅਲ ਉਹਨਾਂ ਦੇ ਪਰਿਵਾਰ, ਉਹਨਾਂ ਦੇ ਚਾਹਣ ਵਾਲਿਆਂ ਦੀ ਇੱਛਾ ਮੁਤਾਬਿਕ ਵੱਡਾ ਬਣਾ ਦਿਓ ਔਰ ਇਹਦੇ ਨਾਲ ਨਾਲ ਜਿਹੜਾ ਹੈ ਸਰਕਾਰ ਵੱਲੋਂ ਲਿਖ ਕੇ ਵੀ ਭੇਜੋ, ਚਾਹੇ ਉਹ ਏਅਰਪੋਰਟ ਹੈ, ਚਾਹੇ ਉਹ ਲੁਧਿਆਣਾ ਸ਼ਹਿਰ ਹੈ, ਚਾਹੇ ਉੱਥੇ ਰੇਲਵੇ ਸਟੇਸ਼ਨ ਹੈ, ਉਹ ਸ਼ਹੀਦ ਸੁਖਦੇਵ ਜੀ ਦੇ ਨਾਂ ਤੇ ਕੀਤਾ ਜਾਵੇ। ਇੱਕ ਹੋਰ ਮੇਰੀ ਬੇਨਤੀ ਹੈ ਕਿ ਆਖਰ 'ਚ ਬੇਨਤੀ ਹੈ ਕਿ ਤੁਹਾਡੇ ਕੋਲ ਲਾਈਵ ਚੈਨਲਾਂ ਤੇ ਚੱਲ ਗਿਆ, ਤੁਹਾਡੇ ਕੋਲ ਮੈਸੇਜ ਪਹੁੰਚ ਗਿਆ। ਜੇ ਆਪ ਜੀ ਸ਼ਹਿਰ 'ਚ ਨਹੀਂ ਹੋ ਤਾਂ ਆਪਣੇ ਵੱਡੇ ਅਫਸਰ ਨੂੰ ਭੇਜ ਕੇ Ashok Thapar ਜੀ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਕਰੋ।
ਅਸੀਂ ਜਿਹੜੇ ਬਾਕੀ ਲੋਕ ਬੈਠੇ ਆ, ਅਸੀਂ ਵੀ ਤਾਂ ਪੰਜਾਬ ਲੁਧਿਆਣਾ ਦੇ ਹੀ ਨਿਵਾਸੀ ਆ। ਸੀਐਮ ਹਾਊਸ ਤੋਂ ਮੈਸੇਜ ਆ ਰਿਹਾ ਕਿ ਦੋ ਲੋਕ ਆ ਜਾਓ, ਕਿ ਬਾਕੀ ਲੋਕ ਕੀ ਬੰਗਲਾਦੇਸ਼ ਤੋਂ ਆਏ ਨੇ? ਕਿ ਇਹ ਸਾਡੀ ਵੋਟ ਜਿਹੜੀ ਬੰਗਲਾਦੇਸ਼ 'ਚ ਪੈਂਦੀ ਹੈ ਜਾ ਕੇ? ਕਿ ਦੋ ਲੋਕ ਆ ਜਾਓ, ਕਿ ਅਸੀਂ ਆਪਣੇ ਸੀਐਮ ਨੂੰ ਆਪਣੀ ਮੰਗ ਨਹੀਂ ਰੱਖ ਸਕਦੇ? ਤੇ ਕਿਹੋ ਜਿਹਾ ਪ੍ਰਸ਼ਾਸਨ ਇਹ ਆਪਣਾ ਨਵਾਂ ਹਥਕੰਡੇ ਅਪਣਾਉਂਦਾ ਪਿਆ ਕਿ ਜਿਹੜੇ ਲੋਕ ਸ਼ਹੀਦਾਂ ਦੇ ਸਨਮਾਨ ਦੇ ਲਈ ਧਰਨਿਆਂ ਤੇ ਬੈਠੇ ਆ, ਉਹਨਾਂ ਦਾ ਇਸ ਤਰ੍ਹਾਂ ਦਾ ਅਪਮਾਨ ਕੀਤਾ ਜਾ ਰਿਹਾ।
ਤੇ ਇਹ ਲੋਕ ਆਪਣੀਆਂ ਕੋਠੀਆਂ ਤੇ, ਪਿੱਛੇ ਜਿਹਾ ਇੱਕ ਟਾਇਲਟਾਂ ਦੀ ਗੱਲ ਚੱਲਦੀ ਆ, ਲੱਖਾਂ ਰੁਪਏ ਦੇ ਬਣ ਜਾਂਦੇ ਆ, ਪਰ ਸ਼ਹੀਦਾਂ ਦੀਆਂ ਜਿਹੜੀਆਂ ਸਥਾਨ ਨੇ ਉਹਨਾਂ ਦੀ ਕਾਇਆ ਕਲਪ ਕਰਨ ਲਈ ਇਹਨਾਂ ਕੋਲ ਭਾਵਨਾ ਨਹੀਂ ਹੈ ਕਿ ਪੈਸਾ ਨਹੀਂ ਹੈ? ਜੇ ਪੈਸਾ ਨਹੀਂ ਹੈ ਤੇ ਸਾਡਾ ਲੁਧਿਆਣਾ ਬਹੁਤ ਸਮਰੱਥ ਆ, ਸਾਨੂੰ ਦੱਸ ਦੇਣ, ਅਸੀਂ ਲੁਧਿਆਣਾ ਨਿਵਾਸੀ ਸਾਰੇ ਇਕੱਠਾ ਕਰਕੇ ਲਾ ਲਿਆਂਗੇ। ਜੇ ਭਾਵ ਨਹੀਂ ਹੈ ਤੇ ਫਿਰ ਭਾਵ ਤਾਂ ਇਹਨਾਂ ਦਾ ਫਿਰ ਭਗਤ ਸਿੰਘ ਜੀ ਦੀ ਇਹ ਫੋਟੋ ਜਿਹੜੀ ਹੈ ਕਿਸ ਮੂੰਹ ਦੇ ਨਾਲ ਇਹ ਆਪਣੇ ਦਫ਼ਤਰਾਂ 'ਚ ਲਾਉਂਦੇ ਨੇ? ਸਾਡੀ ਬੇਨਤੀ ਹੈ, ਜਾਂ ਤਾਂ ਭਗਤ ਸਿੰਘ ਜੀ ਦੀ ਫੋਟੋ ਉੱਥੋਂ ਦੀ ਚੱਕ ਦਿਓ ਜਾਂ ਤਾਂ ਫਿਰ ਸ਼ਹੀਦ ਸੁਖਦੇਵ ਥਾਪਰ ਜੀ ਦਾ ਬਣਦਾ ਮਾਨ ਸਨਮਾਨ ਜਿਹੜਾ ਪੂਰਾ ਦੇ ਦਿਓ। ਇਹ ਵਿਤਕਰਾ ਜਿਹੜਾ ਬੰਦ ਕਰ ਦਿਓ। ਸ਼ਹੀਦਾਂ ਦੇ ਸਨਮਾਨ ਵਿੱਚ ਸਾਰੇ ਪੰਜਾਬ ਦੇ ਵਿੱਚ ਇਹ ਆਵਾਜ਼ ਜਿਹੜੀ ਬੁਲੰਦ ਹੋਏਗੀ। ਅੱਜ ਅਸੀਂ ਚੰਡੀਗੜ੍ਹ ਬੈਠੇ ਹਾਂ, ਕੱਲ ਤੋਂ ਪੂਰੇ ਪੰਜਾਬ ਭਰ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਫਿਰ ਭਗਵੰਤ ਮਾਨ ਜੀ ਆਪ ਹੀ ਸਮਾਜ ਦੇ ਵਿੱਚ ਜਾ ਕੇ ਦੱਸਣਗੇ ਕਿ ਭਗਤ ਸਿੰਘ ਜੀ ਦੀ ਫੋਟੋ ਲਗਾਣੀ ਹੈ ਜਾਂ ਫਿਰ ਸੁਖਦੇਵ ਥਾਪਰ ਜੀ ਦਾ ਮਾਨ ਸਨਮਾਨ ਉਹਦੇ ਨਾਲ ਨਾਲ ਪੂਰਾ ਦੇਣਾ ਹੈ ਕਿ ਨਹੀਂ ਦੇਣਾ।